ਲਓ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਠੀਕ ਹੈ ਜੀ ਸਾਰਿਆਂ ਦੇ? ਲਓ ਜੀ ਬਾਈ, ਸ਼ਹੀਦੀ ਦਿਨ ਚੱਲਦੇ ਆ, ਵੀਡੀਓ ਕੁਛ ਤਾਂ ਵੀ ਨਹੀਂ ਪੈ ਰਹੀਆਂ ਤੇ ਆ ਬਾਕੀ ਥੋੜਾ ਜਿਹਾ ਹਲੇ ਬੱਚਿਆਂ ਬੁੱਚਿਆਂ 'ਚ ਵੀ ਲੱਗੇ ਵੇ ਤੇ ਬਾਈ ਟਾਈਮ ਵੀ ਨਹੀਂ ਤਾਂ ਹੈਗਾ ਹਨਾ, ਸ਼ਹੀਦੀ ਦਿਨਾਂ ਕਰਕੇ ਵੀ ਕੁਛ ਮਨ ਜਿਹਾ ਨਹੀਂ ਕਰਦਾ ਹੁੰਦਾ ਤਾਂ ਵੀਡੀਓ ਬਣਾਉਣ ਨੂੰ। ਚਲੋ ਹੁਣ ਮਹਾਰਾਜ ਸੁੱਖ ਰੱਖੇ, ਬਾਕੀ ਦੇਖਦੇ ਹਾਂ ਬਾਈ ਡੇਲੀ ਆਪਾਂ ਪਾਏ ਕਰਾਂਗੇ ਵੀਡੀਓ, ਬੱਚਿਆਂ ਦਾ ਜਿਹੜੇ ਸ਼ੌਂਕ ਆ ਕਰਾਏ ਕਰਾਂਗੇ ਹਨਾ ਡੇਲੀ। ਕੋਸ਼ਿਸ਼ ਕਰਦੇ ਹਾਂ ਆਪਾਂ ਵਧੀਆ ਕੰਟੈਂਟ, ਵਧੀਆ ਵੀਡੀਓ ਲੈ ਕੇ ਆਉਣ ਲਈ ਤੁਹਾਡੇ ਵਾਸਤੇ ਹਨਾ। ਬਾਕੀ ਇੱਧਰ ਬਾਈ ਨਾਲ ਵੀ ਕਰਦੇ ਹਾਂ ਗੱਲਾਂ ਬਾਤਾਂ। ਇੱਧਰ ਬਾਈ ਜਿਹੜੇ ਆਪਣੇ ਨਵੇਂ ਬੱਚੇ ਆ ਸਾਰੇ ਆ ਬੈਠੇ ਆ, ਸਾਰੇ ਆਪਣੇ ਨਵੇਂ ਬੱਚੇ ਬੈਠੇ ਬਾਈ।
ਹੁਣ ਆਈ।
ਇਸ ਵਾਰ ਉਹਦੇ ਜਿਹੜੇ ਸੀਜ਼ਨ ਦੇ ਨਵੇਂ ਬੱਚੇ ਕੱਢੇ ਵੇ ਆ, ਕੁਛ ਕਾ ਬੈਠੇ ਆ, ਇੱਕ ਕਬੂਤਰੀ ਆਪਣੀ ਹੈ ਤਾਂ ਵੈਸੇ ਉਹਨੇ ਬੱਚੇ ਕੱਢੇ ਵੇ ਆ, ਉਹ ਵੀ ਉੜ ਗਈ ਆ। ਬਾਈ ਨੇ ਹੁਣ ਤਾਂ ਹੀ ਛਤਰੀ ਲਾਈ ਵੀ ਆ, ਜਾਲ ਵੀ ਜਾਲ 'ਚ ਪਾ ਕੇ ਕਬੂਤਰ ਕੱਢੇ ਵੇ ਤੇ ਬਾਹਰ। ਬਾਕੀ ਬਾਈ ਇੱਧਰ ਖੁੱਡੇ 'ਚ ਵੜਿਆ ਵਾ, ਉਹਨੂੰ ਵੀ ਮਿਲਦੇ। ਬਾਈ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਕਿਆ ਹਾਲ ਚਾਲ ਆ?
ਵਧੀਆ ਵੀਰੇ, ਠੀਕ ਹੈ ਨਾ।
ਹੈਂ, ਹੋਰ ਅੱਜ ਵਿਹਲੇ ਤੇ ਹੈ?
ਹੋਰ ਸਾਰੇ ਕਬੂਤਰਬਾਜ਼ ਭਰਾਵਾਂ ਨੂੰ ਬਾਈ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਤੇ ਬਾਈ ਅੱਜ ਵੀਡੀਓ ਬੜੀ ਦੇਰ ਬਾਅਦ ਲੈ ਕੇ ਆਏ ਅਸੀਂ, ਕਿਉਂਕਿ ਭਰਾ ਆਪਣਾ ਟਾਈਮ ਹੀ ਨਹੀਂ ਲੱਗਿਆ ਇੱਕ ਤਾਂ, ਤੇ ਬਾਕੀ ਆਪਣਾ ਜੋੜ ਮੇਲਾ ਜਿਹੜਾ ਹਨਾ ਚੱਲ ਸ਼ਹੀਦੀ ਦਿਨਾਂ ਦਾ।
ਠੀਕ ਹੈ। ਹਾਂ ਹਾਂ ਹਾਂ, ਸ਼ਹੀਦੀ ਜੋੜ ਮੇਲਾ ਚੱਲਦਾ ਬਾਈ, ਤਾਂ ਕਰਕੇ ਕੁਝ ਵੀਡੀਓ ਨਹੀਂ ਤੇ ਬਣਾਉਂਦੇ ਹੈਗੇ।
ਤੇ ਹਾਂ ਤੇ
ਚਲੋ ਕਰਦੇ ਆ ਰੂਟੀਨ 'ਚ ਫੇਰ ਆਪਾਂ ਸ਼ੁਰੂ ਹਨਾ ਹੁਣ।
ਹੋਰ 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 ਤੇ ਇੱਧਰ ਰਵੀ ਭਾ ਨੇ ਭਰਾ ਨੇ ਬਾਈ ਫੋਨ ਵੀ ਹੁਣ ਨਵਾਂ ਲਿਆਂਦਾ, ਤੇ ਨਵੇਂ ਫੋਨ ਦੇ ਵਿੱਚ ਵੀਡੀਓ ਪਾਉਣ ਲੱਗੇ।
ਹਾਂ, ਇੱਕ ਮੇਰਾ ਬਾਈ ਫੋਨ ਵੀ ਥੋੜ੍ਹਾ ਜਿਹਾ ਖਰਾਬ ਹੋ ਗਿਆ ਤਾਂ ਉਹਦਾ ਕਰਕੇ ਥੋੜ੍ਹਾ ਜਿਹਾ ਮੈਨੂੰ ਵੀਡੀਓ ਵੂਡੀਓ ਪਾਉਣ ਕਰਕੇ ਵਧੀਆ ਨਹੀਂ ਤਾਂ ਲੱਗਦਾ, ਦੂਜੀ ਫੋਨ 'ਚ ਵਧੀਆ ਨਹੀਂ ਬਣਦੀ ਵੀਡੀਓ, ਤਾਂ ਕਰਕੇ ਹੁਣ ਆਪਾਂ ਫੋਨ ਵੀ ਲੈ ਲਿਆ।
ਹੂੰ ਤੇ ਅਸੀਂ ਵੀ ਅੱਜ ਘਰਾਂ ਤੇ ਮੈਂ ਕਿਹਾ ਧੁੱਪਾਂ ਲੱਗ ਜੂਗੀ ਬੱਚਿਆਂ ਨੂੰ, ਤੇ ਇਹਦੇ ਚੱਕਰ ਦੇ ਵਿੱਚ ਸਮਾਂ ਕਬੂਤਰ ਉੱਡ ਗਿਆ, ਇੱਕ ਬੱਚਿਆਂ ਵਾਲੀ ਕਬੂਤਰੀ ਉੱਡ ਗਈ।
ਠੀਕ ਆ। ਹਾਂ,
ਹੁਣ ਉਹ ਉੱਚੀ ਲੱਗੀ ਹੋਈ ਹੈ ਜ਼ਿਆਦਾ।
ਅੱਛਾ ਅੱਛਾ, ਬਚਿਆਂ ਵਾਲੀ ਕਬੂਤਰੀ ਉੜ ਗਈ ਹੈ।
ਹਾਂ ਦੇਖਦੇ ਹਾਂ, ਆ ਡਰ ਇਹ ਤੇ ਲੱਗਦਾ ਨਾ ਵੀ ਬੈਰੀ ਨਾ ਆ ਜਾਵੇ। ਮੈਂ ਤਾਂ ਕੱਢੇ ਨਹੀਂ,
ਹਾਂ, ਇਹਨਾਂ ਦਿਨਾਂ 'ਚ ਥੋੜ੍ਹਾ ਬੈਰੀ ਬੂਰੀ ਦਾ ਹੁੰਦਾ ਚੱਕਰ ਜ਼ਿਆਦਾ। ਉੱਦਣ ਮੇਤੇ ਵੀ।
ਕੱਢੇ ਵੀ ਨਹੀਂ ਹੈਗੇ ਕਬੂਤਰ, ਬਹੁਤ ਦਿਨ ਹੋ ਗਏ। ਮੈਂ ਕਹਿੰਦਾ ਬਾਹਰ ਕੱਢੇ ਇਹਨੂੰ ਅੱਜ ਪੰਦਰਾਂ ਕੁ ਦਿਨ ਹੋ ਗਏ ਹੋਣੇ ਲਗਭਗ।
ਹੂੰ ਹੂੰ ਅੱਛਾ,
ਹੂੰ ਤੇ ਮੈਂ ਕੱਢੇ ਨਹੀਂ ਹੈਗੇ।
ਠੀਕ ਆ। ਇੱਕ ਐਂ ਆ ਨਾ ਬਾਈ, ਮੇਤੇ ਵੀ ਨਹੀਂ ਥੋੜ੍ਹਾ ਜਿਹਾ ਟਾਈਮ ਲੱਗਦਾ ਹੈਗਾ ਹੁਣ, ਅਸੀਂ ਵੀ ਉੱਦਣ ਕੱਢੇ ਤੇ ਬਾਹਰ ਬੱਚੇ।
ਕੱਢੇ ਤੇ ਅੱਛਾ, ਕੋਈ ਨਹੀਂ, ਆਪਾਂ ਦੋ ਘੰਟਾ ਦੋ ਘੰਟੇ ਧੁੱਪ ਲੱਗੀ ਬਹੁਤ ਹੁੰਦੀ ਆ।
ਹਾਂ, ਜ਼ਿਆਦਾ ਟਾਈਮ ਨਹੀਂ ਕੱਢ ਹੋਏ ਪਰ। ਹੂੰ, ਠੀਕ ਆ ਠੀਕ ਆ ਠੀਕ ਆ।
ਹਾਂ ਤੇ ਬਾਕੀ ਆ ਬੱਚੇ ਆ ਤਾਂ ਬੜੇ ਆ ਜਿਹੜੇ ਹੁਣ ਆਪਾਂ ਨੇ ਰੂਟੀਨ ਦੇ ਹਿਸਾਬ ਦੇ ਬੱਚੇ ਛੱਡਣੇ ਆ।
ਹਾਂ ਹਾਂ।
ਤੇ ਆਪਣਾ ਜਿੱਕਣਾ ਕਿ ਗੁੱਡੇ ਪਿੰਡ ਦਾ ਭਰਾ ਜਿਹੜਾ ਆਪਣਾ ਸੋਨੀ ਆ ਨਾ, ਹਨਾ, ਤੇ ਬਾਈ ਕਬੂਤਰ ਉਹਦੀ ਬਦੌਲਤ ਆ।
ਹੂੰ ਹੂੰ
ਇੱਕ ਤਾਂ ਕਹਿੰਦੇ ਪਰਮਾਤਮਾ ਬਾਂਹ ਫੜਦਾ ਤੇ ਇੱਕ ਇਨਸਾਨ ਦੇ ਰੂਪ ਵਿੱਚ ਆਉਂਦਾ ਰੱਬ ਵੀ।
ਹੂੰ
ਤੇ ਬਾਕੀ ਬਾਈ ਵੀਰ ਦੇ ਕਬੂਤਰ ਆ ਉਹਦੇ ਤੇ ਆਪਣੀ ਗੱਲਬਾਤ ਉਹਦੇ ਕੋਲ ਹੋ ਜਾਂਦੀ ਆ।
ਹੂੰ
ਤੇ ਬਾਕੀ ਬਾਈ ਜੋ ਉਹਨੇ ਬਲੱਡ ਦਿੱਤਾ ਆਪਾਂ ਨੂੰ, ਬਾਈ ਯਾਦ ਰੱਖਣ ਯੋਗ ਆ ਐਵੇਂ ਕਹੀਏ।
ਹੂੰ
ਤੇ ਬਾਈ ਜ਼ੋਰ ਕਾਟ ਰਿਹਾ ਐਤਕੀ ਨਾਲੇ ਕਬੂਤਰਾਂ ਦਾ ਵੀ ਨਾ, ਮੈਂ ਕਹਿੰਦਾ ਵਧੀਆ ਰਿਹਾ, ਬਹੁਤ ਜ਼ਿਆਦਾ ਵਧੀਆ।
ਹੂੰ ਹੂੰ ਬੱਚੇ ਤਾਂ ਚਲੋ ਬਾਈ ਦੇਖਣ ਨੂੰ ਵਧੀਆ ਵੀ ਲੱਗਦੇ ਆ, ਉਡਾਏ ਵੀ ਅਸੀਂ ਬੱਚੇ ਵਿੱਚ ਤੇ ਸਾਨੂੰ ਪਸੰਦ ਆਏ ਵਧੀਆ।
ਕਿਉਂਕਿ ਜੋੜੇ ਤਾਂ ਆਪਾਂ ਨੇ ਜਿਹੜੇ ਉਹਦੇ ਬਾਈ ਇੱਧਰ ਹੈ ਉਹ ਨਹੀਂ ਆਪਣੇ ਕੋਲ, ਉਹ ਤਾਂ ਆਪਾਂ ਨੇ ਸਾਈਡ ਪਰ ਰੱਖੇ ਹੋਏ ਆ, ਕਿਧਰੇ ਸੇਫ ਰੱਖੇ ਹੋਏ ਆ, ਚਾਚੇ ਕਿ ਨਹੀਂ ਆ ਉਹ ਉੱਪਰ ਚਾਚੇ ਨੇ ਸੇਫ ਰੱਖ, ਕਿਉਂਕਿ ਬੱਚੇ ਮੇਰੇ ਵੱਲ ਆ ਇੱਧਰ।
ਹੂੰ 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 ਆਪਣੇ ਕੋਲ ਤਾਂ ਜ਼ਿਆਦਾ ਬੱਚੇ ਹੀ ਆ। ਹੂੰ ਚਾਚੇ ਕੋਲ ਵੀ ਹੋ ਗਏ ਵੀਹ ਪੱਚੀ ਬੱਚੇ ਮੈਨੂੰ ਲੱਗਦਾ, ਵਧੀਆ ਹੋ ਗਏ।
ਹਾਂ, ਜੋੜੇ ਨਹੀਂ ਉਹਦੇ ਰੱਖੇ ਹੋਏ। ਹਾਂ
ਮੈਂ ਦੇਖ ਕੇ ਆਇਆ, ਚਾਚੇ ਕੋਲ ਵੀ ਵੀਡੀਓ ਪਾਵਾਂਗੇ, ਪਹਿਲਾਂ ਆਪਣੇ ਵਾਲਿਆਂ ਦਾ ਸ਼ੌਂਕ ਕਰਾ ਦਈਏ ਹਨਾ।
ਹਾਂ ਹਾਂ
ਆ ਕਰੋ ਬਾਈ ਬੱਚੇ ਦਾ ਸ਼ੌਂਕ ਪਹਿਲਾਂ।
ਇਹ ਚਿੱਟੀਆਂ ਅੱਖਾਂ ਦੇ ਕਬੂਤਰਾਂ ਦਾ ਬੱਚਾ ਹੈ।
ਅੱਛਾ
ਹਾਂ, ਇਹ ਮੈਂ ਉੱਥੇ ਦੇ ਬੱਚਾ ਹੀ ਦਾ ਜਦ ਲੈ ਕੇ ਆਇਆ ਤਾਂ,
ਹੈਂ, ਆ ਦੇਖੋ ਬਾਈ ਇਹਦੇ ਪੱਲੇ, ਇੱਧਰ ਦੇਖੋ ਆਪਾਂ।
ਤੇ ਤੇ ਜਦ ਚੜ੍ਹਦਾ ਬਾਈ ਉੱਚੀ ਬਹੁਤ ਹੋਈ, ਉੱਚ ਲੱਗ ਜਾਂਦਾ ਜਾ ਕੇ ਕਬੂਤਰ, ਤੇ ਉਹ ਉਠਾਊਗਾ ਕਬੂਤਰ, ਹਿੱਲਣ ਵਾਲੇ ਨਹੀਂ।
ਹਾਂ,
ਉਹ ਕਬੂਤਰ ਬਾਹਰ ਨਿਕਲ ਗਿਆ ਇੱਕ ਵੀ, ਉਹਨੂੰ ਅੰਦਰ ਕਰੀ, ਮੋਟੂ ਬਾਹਰ ਆ ਗਿਆ। ਕੋਈ ਨਾ ਕੋਈ ਨਾ, ਦਿਖਾ ਇੱਕ ਨਹੀਂ ਕਰਦੇ ਵੀਡੀਓ ਦਿਖਾ ਕੇ ਟਾਕੀ ਖੋਲ, ਹੌਲੀ ਜਿਹੇ ਖੋਲ ਦੇ ਟਾਕੀ।
ਬਾਹਰ ਆ ਗਿਆ ਇਹ।
ਚੱਲ ਓਏ, ਚੱਲ ਵਿੱਚ ਚੱਲ ਚੱਲ ਚੱਲ।
ਚੱਲ ਵੀ ਚੱਲ ਅੰਦਰ,
ਹਾਂ, ਬਾਹਰ ਨਿਕਲਿਆ, ਟਾਕੀ ਅੱਧੀ ਅੱਧੀ ਖੁੱਲੀ ਰਹਿ ਗਈ।
ਇਹ ਸਭ ਬਾਹਰ ਆ ਜਾਂਦਾ, ਤਾਕੀ ਖੁੱਲੀ ਰਹਿ ਗਈ। ਚੱਲ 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 ਅੰਦਰ।
ਬਾਕੀ ਆ ਬਾਈ ਬੱਚੇ ਜਿਹੜੇ ਹੋਰ ਬੜੇ ਆ ਜਿਹੜੇ ਆਪਣੇ ਕੋਲ ਹੁਣ, ਇਹ ਬੜੇ ਬੱਚੇ ਤਾਂ ਆਪਾਂ ਨੇ ਅੱਗੇ ਛੱਡ ਦਾਂਗੇ ਜਦ ਗਰਮੀ ਪਊਗੀ, ਕਿਉਂਕਿ ਬਾਈ ਉਹਨਾਂ ਦਿਨਾਂ ਬਾਅਦ ਫਿਰ ਬੱਚਾ ਜਿਹੜਾ ਛੋਟਾ ਹੁੰਦਾ ਉਹ ਕਾਢ ਨਹੀਂ ਕੱਢਦਾ ਹੈਗਾ।
ਹੂੰ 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 ਐਤਕੀ ਬਾਈ ਆਪਾਂ ਨੇ ਪਹਿਲਾਂ ਕੱਢਣੇ ਵੀ ਨਹੀਂ ਹੈਗੇ।
ਹਾਂ, ਜਿੱਕਣਾ ਵੀ ਮੰਨ ਲਾ ਵੀ ਉਹੀ ਬਾਈ ਕਹਿੰਦਾ ਤਿੰਨ ਤਿੰਨ ਘੰਟੇ ਜਿੱਕਣਾ ਵੀ ਲੱਗ ਜਾਵੇ ਨਾ ਲਾਉਣ, ਹਨਾ, ਉਹ ਨਾ ਜਿਹੜੇ ਟਾਈਮ ਤਿੰਨ ਤਿੰਨ ਵਜੇ ਕਬੂਤਰ ਮਤਲਬ ਬਾਜ਼ੀਆਂ ਨਿਬੜਨ ਲੱਗ ਜਾਵੇ, ਉਹ ਟਾਈਮ ਕਬੂਤਰ ਬੜੇ ਛੱਡਣੇ ਆ।
ਹੂੰ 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 ਪੂਰੀ ਗਰਮੀ 'ਚ।
ਜਿਹੜੇ ਹੁਣ ਜਨਵਰੀ ਵਾਲੇ ਬੱਚੇ ਹੋਣਗੇ ਉਹ ਫਿਰ ਆਪਾਂ ਛੱਡਾਂਗੇ ਪਹਿਲਾਂ ਤੀਏ ਚੌਥੇ ਮਹੀਨੇ ਨੂੰ।
ਹੂੰ ਅੱਛਾ, ਠੀਕ ਆ ਠੀਕ ਆ ਠੀਕ ਆ।
ਹੂੰ ਸਮਾਂ ਨੀਲੀ ਨੇ ਬੱਚਾ ਕੱਢਿਆ ਹੁਣ, ਆਹ ਨੀਲੀ ਨੇ ਬੱਗਾ ਵਜਾ ਕੱਢਤਾ ਲੈ।
ਅੱਛਾ ਅੱਛਾ, ਇਹ ਨੀਲੀ ਕਬੂਤਰੀ ਦਾ ਹੈ।
ਹਾਂ, ਉਧਰ ਪਹਿਲੀ ਡਾਰ ਚ ਉੜਿਆ, ਬਹੁਤ ਵਧੀਆ ਉੜਿਆ ਉਦਣ ਇਹ।
ਚਿੱਟੀਆਂ ਅੱਖਾਂ ਦਾ, ਕਾਲੀ ਨੋਕ ਆ ਬਾਈ ਇਹਦੀ, ਚਿੱਟੀਆਂ ਅੱਖਾਂ ਐ।
ਹਾਂ,
ਕਰ ਲਓ ਸ਼ੌਂਕ ਇਹਦਾ ਬੱਚੇ ਦਾ ਹਨਾ।
ਛੋਟੇ ਜਿਹੇ ਕੱਦ ਦਾ ਬੱਚਾ ਹੈ ਹਨਾ, ਕਿੰਨਾ ਪਿਆਰਾ।
ਹੂੰ ਸੋਹਣਾ ਬੱਚਾ ਵੀ।
ਹੂੰ ਅਰੇ ਆਉਂਦੇ ਆ ਪੱਲਿਆਂ ਕੰਨੀਆਂ।
ਪੱਲੇ ਖੋਲ ਕੇ ਦਿਖਾਓ ਮਾੜਾ ਜਿਹਾ। ਹਾਂ, ਕੰਨੀਆਂ ਆਉਂਦੀਆਂ ਇਹਦੀਆਂ ਨਾ।
ਹੂੰ ਛੋਟੇ ਛੋਟੇ ਪੰਜੇ ਆ, ਜਾਮਣੀ ਪਏ ਆ ਸੁਰਖ ਹੈ ਨਾ।
ਹੂੰ ਠੀਕ ਆ ਠੀਕ ਆ। ਹਾਂ ਹੂੰ, ਪੰਜੇ ਵੀ ਛੋਟੇ ਛੋਟੇ ਜਿਹੇ ਹੀ ਆ ਹਾਲੇ।
ਹੂੰ ਇਹੋ ਜਿਹੇ ਕਾੜ ਬੋ ਕੱਢਦੇ ਕਬੂਤਰ ਲਾਮ ਨੂੰ ਜਾਂਦੇ ਆ।
ਸੋਹਣਾ ਬੱਚਾ।
ਪਹਿਲਾਂ ਇੱਕ ਇਹੋ ਜਿਹਾ ਮੇਰੇ ਕੋਲ ਹੁੰਦਾ ਤਾ ਛੋਟੇ ਜਿਹੇ ਕੱਦ ਦਾ।
ਹੂੰ ਹੂੰ ਹੋਰ ਦਿਖਾਇਓ।
ਹਾਂ, ਇਹਨਾਂ ਦਾ ਜਿਹੜਾ ਦਾ ਇਹ ਤਾਂ ਮੈਂ ਚੱਲ ਹਲੇ ਉਡਾਇਆ ਨਹੀਂ ਹੈਗਾ ਨਾ, ਇਹ ਉਡਾਇਆ ਚੀਨਾ ਕਬੂਤਰ ਆ ਵੀ ਨਹੀਂ ਉਡਾਇਆ।
ਹੂੰ ਅੱਛਾ, ਆਹ ਕਾਲਾ ਚੀਨਾ ਇਹ ਕਿਹੜਿਆਂ ਦਾ ਇਹ?
ਇਹ ਬਾਈ ਕਬੂਤਰ ਆਪਣੇ ਕੋਲ ਲਾਲ ਚੀਨਾ ਹੈ।
ਅੱਛਾ, ਲਾਲ ਚੀਨਾ ਜਿਹੜਾ ਆਪਣੇ ਕੋਲ।
ਹਾਂ, ਇਹ ਲਾਲ ਚੀਨਾ ਕਾਲੀ ਡੱਬੀ ਕਬੂਤਰੀ ਸੀ ਚਿੱਟੀਆਂ ਦੀ, ਤੇ ਉਹਨਾਂ ਨੇ ਬੱਚਾ ਕੱਢਿਆ ਹੋਇਆ।
ਠੀਕ ਆ। ਆਹ ਕੱਢਿਆ ਬਾਈ ਇਹ ਕਾਲਾ ਚੀਨਾ ਜਿਹਾ। ਆ ਜੋ ਪੱਲੇ ਦੇਖ ਇਹਦੇ, ਕੰਨੀਆਂ ਆਉਂਦੀਆਂ ਇਹਦੀਆਂ ਵੀ ਨਾ, ਇਹ ਚੌੜੇ ਬਹੁਤ।
ਪੰਨੇ ਬਹੁਤ ਬੜੇ ਆ। ਇੱਕ ਇਹਦਾ ਭਰਾ ਦੋ ਵਜੇ ਬੈਰੀ ਲਗੜ ਨੇ ਚੱਕ ਲਿਆ ਤਾ ਗਰਮੀ ਦੇ ਵਿੱਚ।
ਅੱਛਾ ਨਾ ਬੱਚਾ ਹੈ ਇਹ, ਲਾਲ ਚੀਨੇ ਦਾ ਹੈ।
ਹੂੰ ਹਾਂ, ਦੁਮ ਚੀਨਾ,
ਠੀਕ ਆ ਠੀਕ ਆ ਠੀਕ ਆ। ਆ ਇਹਦੀ ਪੂੰਛ ਵਿੱਚ।
ਦੁਮ ਚੀਨਾ
ਹੂੰ ਠੀਕ ਆ।
ਤੇ ਉਡਾਏ ਵੇ ਆ ਹੁਣ ਜਿਹੜੇ ਉਹ ਦਿਖਾਉਣਾ ਹੈ, ਜਿਹੜੇ ਇਹ ਗਰਮੀ ਮਾ ਉਡਾਏ ਤੇ।
ਅੱਛਾ ਅੱਛਾ, ਜਿਹੜੇ ਆਪਾਂ ਨੇ ਉਡਾਏ ਵੇ ਆ।
ਹੂੰ
ਇੱਕ ਜਿਹੜਾ ਉਹ ਉੱਥੇ ਬੈਠਾ ਉਹ ਕੋਠੀ ਪਰ ਬੈਠਾ ਦੂਏ ਦਿਨ ਦੂਏ ਦਿਨ ਲਗਾਤਾਰ ਉਡਾਇਆ, ਜਿਹੜਾ ਉਹ ਕੋਠੀ ਪਰ ਬੈਠ ਕੇ ਨਹੀਂ ਟਕਿਆ ਹੈਗਾ।
ਉਹ ਬੱਚਾ ਉਹ ਆਪਣਾ ਆਹ ਇਹ ਰੰਗ ਉਸ ਦਾ ਪਤਾ ਨੀ ਕਿਹੜਾ ਲੱਗਿਆ ਪਤਾ, ਰੰਗ ਪਤਾ ਯਾਦ ਆ ਤੇਰੇ ਕਿਹੜਾ ਲੱਗਿਆ ਹੋਇਆ ਯਾਦ ਇਹਦਾ? ਹੁਣ ਝਾੜ ਗਿਆ ਪਰ ਹੁਣ।
ਅੱਛਾ,
ਹਾਂ, ਆ ਜਾ ਓਏ।
ਚੱਲ ਇਦਾਂ ਹੀ ਤੂੰ ਸ਼ੌ- ਆਪਾਂ ਐਂ ਸ਼ੌਂਕ ਕਰਾ ਦੇ ਕਿ ਬਾਹਰ ਨਾ ਨਿਕਲ ਜਾਵੇ।
ਤਿਲਕ ਦਾ ਅੱਖਾਂ ਤੋਂ ਨਵੇਂ ਪਰ ਆਏ ਆ। ਛੋਟੇ ਪਰ ਜਿਹੜੇ ਝਾੜ ਕੇ ਹੁਣ ਆ ਸਾਫ਼ ਹੋ ਗਿਆ, ਫਿਰ ਬੜੇ ਬਾਅਦ ਚ ਹੋ ਜੂਗੇ।
ਇਹਦੀ ਅੱਖ ਦੇ ਕਿੰਨੀ ਸੋਹਣੀ ਆ।
ਇਹਦਾ ਬਹੁਤ ਇਹ ਦੋ ਦਿਨਾਂ ਉੜਨਾ ਤੇ ਨੇ ਉਦੋਂ ਜੇ ਮੀਂਹ ਨਾ ਆਉਂਦਾ, ਬਾਰਾਂ ਵਜੇ ਕੋਠੀ ਤੇ ਗਿਰ ਗਏ ਜਾਂ ਪੱਲੇ ਆ ਜਮਾਂ ਹੀ ਚੜ ਗਏ ਨਾਲ ਗਿੱਲੇ ਹੋ ਕੇ ਨਾ।
ਹਾਂ ਹਾਂ, ਮੈਂ ਹੀ ਤਾਰਿਆ ਇਹ, ਮੈਂ ਫੜ ਕੇ ਲਿਆਇਆ ਤਾ, ਉਹ ਕੋਠੀ ਪਰ ਬੈਠਾ ਤਾ ਸਾਹਮਣੇ ਵਾਲੀ ਪਰ।
ਹਾਂ, ਇੱਕ ਦਿਨ ਤਾਂ ਅੱਠ ਵਜੇ ਤੇ ਪੂਰਾ ਉੜਿਆ ਸ਼ਾਮ ਨੂੰ ਛੇ ਵਜੇ ਤੱਕ।
ਵਧੀਆ ਉੜਿਆ। ਹਾਂ, ਦੂਏ ਦਿਨ ਵੀ ਮੀਂਹ ਪੈਣ ਲੱਗ ਗਿਆ, ਫਿਰ ਮੀਂਹ 'ਚ ਜਾਣੀ ਕਿ ਇਹ ਕੋਠੀ ਪਰ ਬੈਠ ਗਿਆ ਤਾ, ਫਿਰ ਮੈਂ ਫੜ ਕੇ ਲੈ ਆਇਆ ਤਾ ਇਹਨੂੰ।
ਹਾਂ ਹਾਂ, ਪਹਿਲੇ ਦਿਨ ਢਾਂਗੀ ਤੇ ਆ ਗਿਆ, ਦੂਏ ਦਿਨ ਗਿੱਲੇ ਪਰਾਂ ਕਰਕੇ ਫਿਰ ਬਹਿ ਗਿਆ। ਇਹ ਆਪਣੇ ਕੋਲ ਲਾਲ ਚੀਨੀ ਦੀ ਟੈਗ ਵਾਲੀ ਕਬੂਤਰੀ ਮੌਜੀ, ਇਹ ਉਹਦਾ ਹੈ ਆਪਣੇ ਵਾਲੀ ਦਾ ਪੱਠਾ।
ਹੂੰ, ਸੋਹਣਾ ਬੱਚਾ। ਹੂੰ। ਅੱਛਾ, ਠੀਕ ਆ ਠੀਕ ਆ, ਲਾਲ ਚੀਨੀ ਹੈ।
ਹਾਂ, ਇੱਕ ਉਹਨੇ ਪਹਿਲਾਂ ਕੱਢਿਆ ਤਾਂ ਇਹੋ ਜਿਹਾ ਖੱਟੀਆਂ ਦਾ, ਉਹ ਵੀ ਚ- ਚੀਕੜ ਬੱਚਾ ਹੀ ਚਾਰ ਪੰਜ ਘੰਟੇ ਲਾਉਂਦਾ ਤਾ।
ਹੂੰ ਹੂੰ।
ਉਹ ਬੱਚਾ ਪਤਾ ਹੀ ਨਹੀਂ ਲੱਗਿਆ, ਲਗੜ ਪੈ ਗਿਆ ਤਾਂ ਪਿੰਡ ਦੇ ਬਿੰਦੂ ਨੂੰ ਦੱਸਿਆ ਫਿਰ ਮੈਨੂੰ, ਕਹਿੰਦਾ ਉਹਨੂੰ ਕਹਿੰਦਾ ਲਗੜ ਨਾ।
ਅੱਛਾ, ਹੋਰ ਕਰਾਇਓ ਸ਼ੌਂਕ ਹੋਰ।
ਬਾਕੀ ਨੀਲੀ ਨੇ ਜਿਹੜਾ ਡੱਬਾ ਕੱਢਤਾ, ਅਹ ਡੱਬੀ ਨੇ,
ਆ ਤੁਹਾਨੂੰ ਮੈਂ ਬਾਈ ਪਿੰਜਰੇ 'ਚ ਕਰਾ ਦਿੰਦਾ ਇਦਾਂ ਹੀ ਸ਼ੌਂਕ।
ਇਹ ਡੱਬੀ ਨੇ ਇੱਕ ਆਪਣੇ ਕੋਲ ਜਿਹੜੀ ਦਵਾਈ ਡੱਬੀ ਆਈ ਤੀ, ਉਹ ਉਹਦੀ ਆਹ ਹੁਣ ਆਹ ਉੜ ਗਿਆ ਤਾਂ ਆਪਣੇ ਕੋਲ ਤਿੰਨ ਵਜੇ ਤੱਕ ਗਰਮੀ 'ਚ।
ਹਾਂ। ਅੱਛਾ, ਇਹ ਬਾਈ ਕਾਲੀਆਂ ਦਾ।
ਹਾਂ, ਸ਼ਾਖਾ ਕਬੂਤਰ ਨਿਕਲ ਗਿਆ ਇਹ। ਹਾਂ, ਲੰਬਾ ਲੰਜਾ ਬਥੇਰਾ, ਇਹ ਵੀ ਬਹੁਤ ਬਾਹਲਾ ਹੀ ਉੱਚਾ ਜਾਂਦਾ ਯਾਰ,
ਹਾਂ ਹਾਂ,
ਬਹੁਤ ਸ਼ਾਨਦਾਰ ਕਬੂਤਰ ਹੈ ਵੀ,
ਠੀਕ ਆ, ਸੋਹਣਾ ਬੱਚਾ ਇਹ ਵੀ ਬਾਈ। ਇਹ ਕਬੂਤਰ ਨਿਕਲ ਗਿਆ, ਇਹ ਕਬੂਤਰ ਬਣ ਗਿਆ ਇਹ।
ਗਾਰੰਟੀ ਵਾਲਾ ਇਹਦੇ ਹੈ। ਹਾਂ, ਆਪਾਂ ਨੇ ਪਹਿਲੀ ਵਾਰੀ ਮੈਂ ਜਿਹੜੀ ਗਰਮੀ ਵਾਲੀਆਂ ਆਉਣੀਆਂ ਉਹਨਾਂ ਮੈਂ ਹੀ ਛੱਡਣੇ ਆ, ਉਹ ਖੱਟੀਆਂ ਦਾ ਰਹੇ,
ਹੂੰ। ਜਿਹੜਾ ਆਪਾਂ ਨੇ ਖੈਰਾਂ ਮਾ ਛੱਡਿਆ ਤਾਂ।
ਉਹ ਮੈਂ ਹਲੇ ਜੋੜਿਆ ਮੈਂ ਪਾ ਲਿਆ ਦਾ।
ਅੱਛਾ, ਉੱਧਰ ਪਾਇਆ ਵਾ ਉਹ।
ਹਾਂ, ਕੋਈ ਨਾ ਉੜ ਤਾਂ ਜਾਊਂਗਾ, ਯਾਨੀ ਕਿ ਉਹਦੇ ਮਾਂ-ਬਾਪ ਹੈਗੇ ਆ ਉੱਧਰ ਹਲੇ, ਉਹਦੇ ਬੱਚੇ ਹੋਰ ਵੀ ਕਢਾਏ ਵੇ ਆ।
ਹੈਂ। ਅੱਛਾ, ਠੀਕ ਆ। ਬਾਕੀ ਮੈਂ ਤੁਹਾਨੂੰ ਬਾਈ ਇਦਾਂ ਹੀ ਥੋੜਾ ਥੋੜਾ ਸ਼ੌਂਕ ਕਰਾ ਦਿੰਦਾ ਇਹਦੇ ਵਿੱਚ।
ਇਹ ਆ ਹੈਗੀ ਆਪਣੇ ਕੋਲ
ਆਹ ਦੇਖੋ, ਆਹ ਬੱਚੇ ਬੈਠੇ ਆ ਵਿੱਚ ਉਹਦੇ, ਹੋਰ ਵੀ ਆਪਣੇ ਬੱਚੇ ਆ। ਤੇ ਜਾਲ 'ਚ ਅਸੀਂ ਧੁੱਪ 'ਚ ਲਵਾਉਣ ਵਾਸਤੇ ਕੱਢੇ ਨੇ ਥੋੜੇ ਜਿਹੇ ਬੱਚੇ।
ਇਹ ਬਾਈ ਨਾ, ਚਲੋ ਐਂ ਤਾਂ ਹੁਣ ਕਹਿੰਦੇ ਗੱਲਾਂ ਜਿੱਕਣਾ ਕਬੂਤਰਾਂ ਦਾ ਰੰਗ ਦੇਖ ਲੈਂਦੇ ਆ, ਰਾਜਨ ਵਾਲੇ ਕਹਿ ਦਿੰਦੇ ਆ, ਫਲਾਣੇ ਵਾਲੇ ਹਨਾ, ਮੈਂ ਕਹਿ ਤਾਂ ਦਿੰਦੇ ਆ ਆਪਾਂ ਬਾਈ, ਆਪਾਂ ਤਾਂ ਕਹਿੰਦੇ ਨਹੀਂ ਚਲੋ ਇਹ ਗੱਲ। ਤੇ ਬਾਈ ਜਿਹੜੇ ਬੰਦੇ ਨੇ ਬਣਾਏ ਵੀ ਉਹਨੂੰ ਪਤਾ ਹੁੰਦਾ ਕਬੂਤਰਾਂ ਦਾ ਹਨਾ।
ਹੂੰ ਹੂੰ।
ਤੇ ਬਾਈ ਆਹ ਕਬੂਤਰ ਆ ਇਹ ਨਾ, ਇਹਦਾ ਬਾਪ ਲਾਲ ਸਿਰਾ ਹੀ ਆ ਖੱਟੀਆਂ ਦਾ, ਭੂਰੀ ਨੋਕ ਹੈ ਇਹਦੀ, ਤੇ ਪੰਜੇ ਵੀ ਇਹਦੇ ਭੂਰੇ ਆ ਨੌਂਦਰਾਂ।
ਇਹ ਵੀ ਲਾਲ ਗੁੱਲ ਜੇ ਆ। ਹੂੰ
ਹਾਂ, ਕਿਉਂਕਿ ਬਾਈ ਹਲੇ ਠੰਡ ਕਰਕੇ ਸਾਫ਼ ਕਰਦੇ ਨਹੀਂ ਅਸੀਂ, ਤੇ ਠੰਡ ਚੜੀ ਜਾਂਦੀ।
ਹੂੰ ਹੂੰ। ਅੱਛਾ, ਠੀਕ ਆ।
ਹਾਂ, ਲਾਲ ਸਿਰੇ ਇਹ ਹਿੱਲਦੇ ਉਹ ਨਹੀਂ ਹੈਗੇ ਇਹ, ਮੈਂ ਜਿੱਥੇ ਵੀ ਛੱਡਦੇ ਖੜਾਈ ਇੰਨੀ ਆ, ਬਹੁਤ ਵਧੀਆ ਉੜਦੀ ਆ ਸੀਜ਼ਨ ਵੀ ਮੇਰੇ ਕੋਲ ਆ।
ਹੂੰ। ਅੱਛਾ,
ਹਾਂ, ਛੱਡੇ ਹੈ ਨਹੀਂ ਤੇ ਇਹ, ਕਿਉਂਕਿ ਉਸ ਟਾਈਮ ਮੈਨੂੰ ਆਇਆ ਤਾਂ ਵੀ ਛੋਟੇ ਤੇ
ਆਪਾਂ ਲੇਟ ਲੇਟ ਤੇ ਨਾ ਇਹ ਬੱਚੇ ਵੀ ਜਿਹੜੇ ਛੋਟੇ ਤੇ ਇਹ
ਉਹ ਬਾਜ਼ੀਆਂ ਹੈਗੀਆਂ ਤੇ ਪੂਰੀ ਗਰਮੀ ਵਾਲੀਆਂ।
ਨਿਕਲਦੀਆਂ ਦੀਆਂ ਬਾਜ਼ੀਆਂ, ਜਦ ਤਾਂ ਬਾਜ਼ੀਆਂ ਨਿਕਲਦੀਆਂ ਨੇ ਜਦ ਆਪਾਂ ਲੈ ਕੇ ਆਏ ਤੇ, ਜਾਂ ਹੈ ਵੀ ਛੋਟੇ ਤੇ ਜਦ ਬੱਚੇ ਇਹ।
ਹਾਂ, ਇਹਨਾਂ ਨੇ ਕਾਢ ਕੱਢਣੀ ਸੀ ਛੋਟੇ ਬੱਚਿਆਂ ਨੇ। ਹਾਂ, ਫਿਰ ਤਾਂ ਕਰਕੇ ਨਹੀਂ ਛੱਡੇ ਹੈਗੇ।
ਹਾਂ, ਆ ਬੈਠੇ ਆ ਬਾਈ ਸਾਰੇ ਸੇ ਕੱਢੇ ਹੋਏ ਆਪਾਂ ਜਾਲ ਵਿੱਚ ਹਨਾ।
ਹੁਣ ਇਹ ਵੱਡੇ ਹੋ ਗਏ, ਹੁਣ ਛੱਡੂਗਾ। ਤੇ ਆਪ ਕੱਢਿਆ ਹਜ਼ਾਰ ਵਾਲੇ ਦਾ ਬੱਚਾ ਆ। ਤੇ ਮੇਰੇ ਕੋਲ ਫਿਰ ਸੁਰਖਿਆਂ ਨੇ ਵੀ ਡੱਬ ਵਾਲੇ ਕੋਈ ਕੱਢਿਆ ਨਹੀਂ ਇਹੋ ਜਿਹਾ। ਆਹ ਹਜ਼ਾਰ ਵਾਲੇ ਦਾ ਇਹਦੇ ਗੁੱਲ ਆ ਵਿੱਚ,
ਇਹ ਵੀ ਕਾਲੀ ਨੋਕ ਆ। ਹੂੰ।
ਇਹਦਾ ਵੀ ਰਿਕਾਰਡ ਬਹੁਤ ਵਧੀਆ ਰਿਹਾ।
ਇਹ ਬੱਚਾ ਸੋਹਣਾ, ਬੱਚਾ ਸੋਹਣਾ ਹੈ ਵੀ।
ਇਹ ਢਾਈ ਤਿੰਨ ਨੂੰ ਆਰਾਮ ਕੇ ਜਾਂਦਾ ਤਾ ਜੀ।
ਜਦ ਇਹ ਛੋਟੇ ਤੇ ਉਸ ਟਾਈਮ ਉਡਾਏ ਨਹੀਂ ਹੋਏ ਬਹੁਤੇ, ਯਾਨੀ ਕਿ ਘਰੇ ਚੈੱਕ ਕਰੇ ਤੇ ਅਸੀਂ ਤਾਂ ਉਡਾ ਕੇ।
ਆ ਫਿਰ ਮੈਂ ਆਹ ਕਬੂਤਰੀ ਇੱਕ ਮੈਂ ਬਾਈ ਤੇ ਲੱਤੀ ਆ,
ਪਿੰਡ ਪੁੰਡ ਤਾਂ ਨਹੀਂ ਛੱਡਿਆ ਇਹਨਾਂ ਨੇ ਘਰ।
ਕਬੂਤਰੀ ਆ ਜੇ ਨਵੀਂ ਪੱਠਾ ਇਹ, ਇਹ ਡੱਬ ਆ ਇਹਦੇ ਕਾਲਾ ਆ, ਸੋਹਣੀ ਬਹੁਤ ਆ, ਕਾਲੀਆਂ ਅੱਖਾਂ ਦੀ ਆ, ਬਹੁਤ ਜੱਚਦੀ ਆ, ਬਾਕੀ ਸਾਰੀ ਸਫੇਦ ਆ।
ਹੂੰ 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 ਸੋਹਣੀ ਲੱਗਦੀ ਦੇਖਣ ਨੂੰ ਵੀ।
ਹਾਂ, ਇਹ ਰੱਖੀ ਆ ਬਸ ਮੈਂ ਇੱਕ ਉਹਨੂੰ ਮੈਂ ਖੁੱਡੇ 'ਚ ਜਚੂਗੀ ਇਹ, ਅੜਾਈ ਹਲੇ ਕੁਛ ਨਹੀਂ ਹੈਗੀ, ਰੱਖੀ ਵੀ ਉਹ ਆ।
ਹੂੰ ਜੱਚਦੀ ਆ। ਹਾਂ, ਸੋਹਣੀ ਲੱਗਦੀ ਹੈ, ਸ਼ਾਖੀ ਆ, ਕਾਲੀਆਂ ਅੱਖਾਂ ਦੀ।
ਹਾਂ, ਆ ਡੱਬ ਮੈਨੂੰ ਬਹੁਤ ਪਿਆਰਾ ਲੱਗਿਆ ਇਹਦਾ।
ਹਾਂ,
ਹੂੰ
ਸੋਹਣੀ ਲੱਗਦੀ ਹੈ।
ਤੇ ਆ ਬਾਕੀ ਆ ਛੋਟੇ ਜਿਹੜੇ ਬੱਚੇ ਆ ਇਹਦੇ ਨਾਲ ਤਾਂ ਹੋਰ ਵੀ ਆ, ਮੈਂ ਕਿਹਾ ਇਹ ਗੱਲ ਕਾਹਨੂੰ ਕੱਢਣੇ, ਫਿਰ ਕਬੂਤਰ ਮਾਰਦੇ ਜਾਲ ਵਿੱਚ ਇਹਨਾਂ ਨੂੰ।
ਹਾਂ।
ਹਾਂ, ਤੇ ਢਲਾਵਰ ਆ ਜਾਂਦਾ, ਜਦ ਮੈਂ ਨਹੀਂ ਹੁੰਦਾ ਉਹ ਦਾਣੇ ਪਾ ਜਾਂਦਾ, ਜਿੰਦੇ ਜਿੰਦੇ ਲਾ ਜਾਂਦਾ।
ਹੂੰ ਹਾਂ, ਬਾਕੀ ਜੋੜੇ ਜੂੜੇ ਹਲੇ ਲਾਏ ਵੇ ਆ ਬਾਈ, ਅਸੀਂ ਤਾਂ ਲਾਏ ਵੇ ਹੀ ਆ, ਵਜੇ ਛੋਟੇ ਆ ਵਿੱਚ ਜਿਹੜੇ ਕੱਢੇ ਵੇ ਬਚੇ ਹਨਾ, ਚਲੋ ਉਹ ਵੀ ਪਲ ਜੂਗੇ ਜਿਹੜੇ ਹੁਣ ਨਿਕਲੇ ਵੇ ਆ।
ਹਾਂ, ਹੋਰ
ਬਾਕੀ ਤਾਂ ਤਕਰੀਬਨ ਕੰਮ ਖਰਿਆ ਖਾਲੀ ਉਹ ਆਪਾਂ ਜੋੜੇ ਜੂੜੇ ਟੁੱਟੇ ਵੇ ਹੀ ਆ।
ਤੇ ਕਬੂਤਰੀ ਜਿਹੜੀ ਜਿਹੜੀ ਕਬੂਤਰੀ ਜਿਹੜੀ ਉੱਡੀ ਆ ਉਹ ਕਿੱਥੇ ਗਈ?
ਹੈ ਇੱਥੇ ਹੀ ਹੋਣੀ ਆ, ਇੱਥੇ ਹੀ ਹੋਣੀ, ਕਿੱਥੇ ਜਾਣਾ ਉਹਨੇ, ਇੱਥੇ ਹੀ ਹੋਣੀ ਆ।
ਹੂੰ ਦੇਖਦੀ ਤਾਂ ਹੈ ਨਹੀਂ। ਹਾਂ, ਉੱਥੇ ਹੀ ਚਲੇ ਗਈ ਸੀ ਉਹ ਕਬੂਤਰੀ, ਗਈ ਕਿੱਥੇ ਸਾਲੀ?
ਖੜ੍ਹ ਜਾ ਇੱਕ ਮਿੰਟ, ਮੈਂ ਦੇਖਦਾ।
ਉੱਡ ਗਈ ਆ ਛੱਤ ਦੀ ਤੇ, ਕਿਉਂਕਿ ਇਹ ਬਾਈ ਗਰਮੀ 'ਚ ਉੜੀ ਵੀ ਆ ਪੂਰੀ ਮਾ।
ਇਹ ਆ ਫਿਰਦੀ ਆ ਛਾਤਰੀ ਦੇ ਉੱਤੇ। ਹਾਂ, ਹੁਣ ਤਾਂ ਇਹਨੇ ਬੱਚੇ ਕੱਢੇ ਵੇ ਆ।
ਅੱਜ ਅੱਜ ਬੱਚੇ ਕੱਢੇ ਪਏ ਆ, ਠੰਡ ਮਾ ਹੁਣ ਉੱਡ ਗਈ ਕਬੂਤਰੀ।
ਹੂੰ, ਚੱਲ ਕੋਈ ਨਹੀਂ, ਆ ਜਾਣਾ, ਤਾਂ ਲੱਗੀ ਵੀ ਹੋਈ ਆ।
ਸਾਲਾ ਮਨ ਨੂੰ ਡਰ ਇਹ ਯਾਰ ਵੀ ਹੁਣ ਵੈਰੀ ਦਾ ਨਹੀਂ ਨਾ ਪਤਾ ਹੈਗਾ। ਇੱਕ ਮੇਰੇ ਪਹਿਲਾਂ ਜਰਦੀ ਕਬੂਤਰੀ ਮਾਰਤੀ ਯਾਰ, ਉਹ ਵੀ ਵਧੀਆ ਉੱਡਦੀ ਸੀ।
ਹਾਂ। ਹੂੰ ਹੂੰ
ਆ ਪਤੰਗਾਂ ਨੇ ਬਹੁਤ ਦੁਖੀ ਕਰਿਆ ਪਿਆ, ਭੈਣ ਚੋ ਵੱਢ ਕੇ ਘੇਰਦਾ ਇਹਨਾਂ ਨੂੰ ਹੁਣ ਮੈਂ ਜਿਹੜੇ ਹਟਾਉਂਦੇ ਆ, ਤੋੜਦਾ ਇਹਨਾਂ ਨੂੰ ਮੈਂ, ਇਹ ਨਹੀਂ ਉਡਾਉਂਗੀ।
ਪਤੰਗ ਵੀ ਸਹੀ ਗੱਲ ਆ, ਪਤੰਗ ਵੀ ਬਹੁਤ ਦੁਖੀ ਕਰਦੇ ਆ। ਠੀਕ ਆ, ਠੀਕ ਆ।
ਹਾਂ
ਬਾਕੀ ਬਾਈ ਜੋੜੇ ਇੱਧਰ ਲੱਗੇ ਵੀ ਜਿਹੜੇ ਬੱਚੇ ਬੁੱਚੇ ਹੈਗੇ ਮਾੜੇ ਮੋਟੇ। ਠੀਕ ਆ ਜੀ। ਬਾਕੀ ਵੀਡੀਓ ਬਾਈ ਚੰਗੀ ਲੱਗਦੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਕਰਾਂਗੇ ਸ਼ੁਰੂਆਤ ਬਾਈ ਫੇਰ ਹੁਣ ਵੀਡੀਓ ਦੀ, ਆਪਾਂ ਸ਼ੁਰੂ ਕਰ ਦੇਣੀ ਹੈ ਵੀਡੀਓ ਫੇਰ ਦੁਬਾਰੇ ਆਪਾਂ ਨੇ।
ਆਪਾਂ ਨੇ ਐਤਕੀ ਬਾਜ਼ੀਆਂ ਲਗਾਤਾਰ ਹੀ ਦੇਖਣੀਆਂ ਵੀਰੇ ਇਹਨਾਂ ਕੋਲ, ਪਹਿਲਾਂ ਛੋਟੇ ਛੱਡ ਲੈਣੇ ਆ, ਫਿਰ ਬੜੇ ਛੱਡਾਂਗੇ, ਤੇ ਬਾਕੀ ਆਪਾਂ ਜਿਹੜੀ ਵੀਡੀਓ ਦੀ ਅਪਡੇਟ ਹੋਊਗੀ ਸਾਰੀ ਆਪਾਂ ਬਾਜੀ ਦੀ ਤੁਹਾਨੂੰ ਦਿਖਾਵਾਂਗੇ।
ਹਾਂ। ਹੂੰ ਠੀਕ ਆ,
ਤੇ ਦੋ ਫਿਰ ਇਜਾਜ਼ਤ, ਧੰਨਵਾਦ ਸਾਰੇ ਭਰਾਵਾਂ ਦਾ, ਤੇ ਰੱਬ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ, ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਮੇਰਾ ਭਰਾ ਵੀਡੀਓ ਨੂੰ।
ਠੀਕ ਆ ਜੀ, ਠੀਕ ਆ। ਹਾਂ
ਹੈ
ਹਾਂ, ਬਾਕੀ ਬਾਈ ਵੀਡੀਓ ਫਿਰ ਲੰਬੀ ਹੋ ਜਾਂਦੀ ਜ਼ਿਆਦਾ।
ਹਾਂ, ਤੇ ਇੱਧਰ ਆਪਣਾ ਵੀਰ ਇੱਕ, ਹਾਂ ਸੌਰੀ, ਉਹ ਤਾਂ ਉੱਥੇ ਦੇ ਸ਼ੌਂਕੀ ਆ ਮੁੰਡਾ ਹਰਿਆਣੇ ਤੇ, ਤੇ ਉਹ ਭਰਾ ਦੇ ਯਾਰ ਕਬੂਤਰ ਬਿੱਲੇ ਨੇ ਮਾਰਤੇ, ਬਾਹਰਲਾ ਬਿੱਲਾ ਛੱਡ ਗਿਆ ਹੁਣ ਖੇਤ ਦਾ ਹੋਰ, ਤੇ ਬੁਲਾਇਆ ਤਾਂ ਨਹੀਂ ਉਹਨੇ ਵੀ।
ਹੂੰ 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 ਅੱਛਾ। ਹੂੰ
ਇੱਕ ਦਿਨ ਮੈਂ ਫੋਨ ਕਰਿਆ ਤਾ ਵੀਰ ਨੂੰ, ਉਹ ਕਹਿੰਦਾ ਕੋਈ ਨਾ ਵੀਰੇ, ਮੇਰੇ ਯਾਰ ਕਬੂਤਰ ਮਾਰਤੇ, ਕਹਿੰਦਾ ਕਹਿੰਦਾ ਬਹੁਤ ਅਫਸੋਸ ਹੋਇਆ।
ਹੂੰ
ਮੈਂ ਕਿਹਾ ਯਾਰ ਹੂੰ ਤੇ ਬੰਦੇ ਬਾਈ ਵਧੀਆ ਆਪਣੇ ਕੋਲ ਜੁੜੇ ਹੋਏ, ਇਹੋ ਜਿਹੀ ਗੱਲ ਨਹੀਂ, ਤੇ ਚੜ੍ਹਦੀ ਕਲਾ ਰੱਖਿਆ ਪਰਮਾਤਮਾ ਉਹਦੇ ਕਬੂਤਰਾਂ ਨੂੰ ਤੇ ਆਪਣੇ ਵੀਰਾਂ ਨੂੰ ਵੀ।
ਅੱਛਾ। ਹੂੰ ਸਹੀ ਗੱਲ ਆ, ਸਹੀ ਗੱਲ ਆ, ਸਹੀ ਆ।
ਚਲੋ ਵੀਰ ਫਿਰ ਹੈਂ, ਧੰਨਵਾਦ।
ਠੀਕ ਆ, ਸਤਿ ਸ੍ਰੀ ਅਕਾਲ ਬਾਈ। ਠੀਕ ਆ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ ਵਿੱਚ ਬਾਈ, ਕਰਦੇ ਆ ਵੀਡੀਓ ਫੇਰ ਤੋਂ ਆਪਾਂ ਸਟਾਰਟ ਹਨਾ, ਫੇਰ ਕਰਦੇ ਆ ਵੀਡੀਓ ਦੁਬਾਰਾ ਤੇ ਸਟਾਰਟ।
ਓਏ ਉਹ ਪਤੰਗ ਤਾਰਿਓ ਆਹ, ਇਹ ਤਾਰਿਓ ਮਾੜਾ ਜਿਹਾ, ਕਬੂਤਰ ਉੱਡ ਗਿਆ ਮੇਰਾ।
ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ, ਮਿਲਦੇ ਆ ਕਿਸੇ ਨੈਕਸਟ ਵੀਡੀਓ ਵਿੱਚ।